ਹਾਂਜੀ।
ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਆ ਠੀਕ ਆ।
ਠੀਕ ਹੋ?
ਹਾਂ।
ਬੋਲੋ, ਹੁਕਮ ਕਰੋ।
ਆਹ ਕੋ ਤੈਨੂੰ ਪਤਾ ਹੀ ਆ।
ਬਾ ਪਤਾ ਫਿਰ ਕਰਾ ਕੇ ਗਿਆ ਮੈਂ।
ਹੈਂ? ਕਿੱਥੇ?
ਪਰਸੋਂ ਸਾਹਿਬ ਖੜੇ ਸੀ ਖੁਦ ਆਪ।
ਕਿਹੜਾ?
ਇੱਥੇ ਮੇਨ।
ਉਹ ਨਹੀਂ, ਉਹ ਇਲਾਕਾ ਉਹਦਾ ਵੱਖਰਾ, ਸਾਡਾ ਇਲਾਕਾ ਵੱਖਰਾ।
ਇੱਥੇ ਹੀ ਖੜੇ ਸੀ, ਨਾਕਾ ਲਾ ਕੇ ਖੜੇ ਸੀ।
ਨਹੀਂ, ਇੱਥੇ ਨਾਕਾ ਨਹੀਂ, ਇੱਥੇ ਉਹਦਾ।
ਮੈਂ ਜੋ ਤੁਹਾਨੂੰ ਮੈਂ ਕਹੀ ਨਾ ਖੜੇ ਸੀ ਯਾਰ, ਸਾਹਿਬ ਗੱਡੀ ਲੈ ਕੇ ਖੜੇ ਸੀ, ਸਟਾਰ ASI. ਹਾਂ ਹਾਂ
ਉਹ ਜੋ ਜੋ ਹੋ ਗਿਆ ਮੈਂ ਉਹ ਥੱਲੇ ਦਾ ਇਲਾਕਾ ਆਹੀ ਆ।
ਉਹ ਤੁਹਾਡੀ ਮੈਂ ਗੱਲ ਮੰਨਦਾ, ਉਹਨਾਂ ਦੇ ਦੋ ਸਟਾਰ ਲੱਗੇ ਸੀ, ਉਹ ਖੜੇ ਸੀ ਇੱਥੇ।
ਹਾਂ ਹਾਂ।
ਮੈਂ ਡੇਲੀ ਆਉਣਾ, ਮੈਂ ਕਿਹੜਾ ਕੋਈ ਪਹਿਲੇ ਦਿਨ ਆਇਆ। ਬੇ ਪਤਾ ਨਹੀਂ, ਪੱਗ ਵਾਲਾ ਸੀਗਾ, ਨਾਲ ਡਰਾਈਵਰ ਸੀ ਉਹਦੇ, ਪੱਗ ਬੰਨੀ ਸੀ ਉਹਦੇ।
ਕੋਈ ਦੋ ਹਜ਼ਾਰ ਕਿਹੜਾ ਆ ਗਿਆ ਇਹ? ਪੱਕਾ ਕਿਹੜਾ?
ਇੱਥੇ ਖੜਾ ਸੀ। ਟਾਈਮ ਵੀ ਤੁਹਾਨੂੰ ਮੈਂ ਦੱਸ ਦਿੰਦਾ, ਨੌ ਵੱਜ ਕੇ ਚਾਲੀ ਪੰਤਾਲੀ ਮਿੰਟ ਦਾ ਟਾਈਮ ਸੀਗਾ ਉਦੋਂ।
ਕਿੰਨੇ ਵਜੇ?
ਪੌਣੇ ਕੁ ਦਸ ਦਾ ਟਾਈਮ ਸੀ, ਇਦੋਂ ਅੱਧਾ ਕੁ ਘੰਟਾ ਲੇਟ ਸੀਗਾ।
ਕੀ ਲੈ ਗਿਆ?
ਕਿੰਨੂ।
ਕਿਲੋ ਖਾਣੇ ਦੇ।
ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਆਉਣਾ ਹੀ ਆ, ਡੇਲੀ ਆਉਣਾ ਮੈਂ। ਹਾਂਜੀ।
ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਆ ਠੀਕ ਆ।
ਠੀਕ ਹੋ?
ਹਾਂ।
ਬੋਲੋ, ਹੁਕਮ ਕਰੋ।
ਆਹ ਕੋ ਤੈਨੂੰ ਪਤਾ ਹੀ ਆ।
ਬਾ ਪਤਾ ਫਿਰ ਕਰਾ ਕੇ ਗਿਆ ਮੈਂ।
ਹੈਂ? ਕਿੱਥੇ?
ਪਰਸੋਂ ਸਾਹਿਬ ਖੜੇ ਸੀ ਖੁਦ ਆਪ।
ਕਿਹੜਾ?
ਇੱਥੇ ਮੇਨ।
ਉਹ ਨਹੀਂ, ਉਹ ਇਲਾਕਾ ਉਹਦਾ ਵੱਖਰਾ, ਸਾਡਾ ਇਲਾਕਾ ਵੱਖਰਾ।
ਇੱਥੇ ਹੀ ਖੜੇ ਸੀ, ਨਾਕਾ ਲਾ ਕੇ ਖੜੇ ਸੀ।
ਨਹੀਂ, ਇੱਥੇ ਨਾਕਾ ਨਹੀਂ, ਇੱਥੇ ਉਹਦਾ।
ਮੈਂ ਜੋ ਤੁਹਾਨੂੰ ਮੈਂ ਕਹੀ ਨਾ ਖੜੇ ਸੀ ਯਾਰ, ਸਾਹਿਬ ਗੱਡੀ ਲੈ ਕੇ ਖੜੇ ਸੀ, ਸਟਾਰ ASI. ਹਾਂ ਹਾਂ
ਉਹ ਜੋ ਜੋ ਹੋ ਗਿਆ ਮੈਂ ਉਹ ਥੱਲੇ ਦਾ ਇਲਾਕਾ ਆਹੀ ਆ।
ਉਹ ਤੁਹਾਡੀ ਮੈਂ ਗੱਲ ਮੰਨਦਾ, ਉਹਨਾਂ ਦੇ ਦੋ ਸਟਾਰ ਲੱਗੇ ਸੀ, ਉਹ ਖੜੇ ਸੀ ਇੱਥੇ।
ਹਾਂ ਹਾਂ।
ਮੈਂ ਡੇਲੀ ਆਉਣਾ, ਮੈਂ ਕਿਹੜਾ ਕੋਈ ਪਹਿਲੇ ਦਿਨ ਆਇਆ। ਬੇ ਪਤਾ ਨਹੀਂ, ਪੱਗ ਵਾਲਾ ਸੀਗਾ, ਨਾਲ ਡਰਾਈਵਰ ਸੀ ਉਹਦੇ, ਪੱਗ ਬੰਨੀ ਸੀ ਉਹਦੇ।
ਕੋਈ ਦੋ ਹਜ਼ਾਰ ਕਿਹੜਾ ਆ ਗਿਆ ਇਹ? ਪੱਕਾ ਕਿਹੜਾ?
ਇੱਥੇ ਖੜਾ ਸੀ। ਟਾਈਮ ਵੀ ਤੁਹਾਨੂੰ ਮੈਂ ਦੱਸ ਦਿੰਦਾ, ਨੌ ਵੱਜ ਕੇ ਚਾਲੀ ਪੰਤਾਲੀ ਮਿੰਟ ਦਾ ਟਾਈਮ ਸੀਗਾ ਉਦੋਂ।
ਕਿੰਨੇ ਵਜੇ?
ਪੌਣੇ ਕੁ ਦਸ ਦਾ ਟਾਈਮ ਸੀ, ਇਦੋਂ ਅੱਧਾ ਕੁ ਘੰਟਾ ਲੇਟ ਸੀਗਾ।
ਕੀ ਲੈ ਗਿਆ?
ਕਿੰਨੂ।
ਕਿਲੋ ਖਾਣੇ ਦੇ।
ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਆਉਣਾ ਹੀ ਆ, ਡੇਲੀ ਆਉਣਾ ਮੈਂ। ਹਾਂਜੀ।
ਕੀ ਹਾਲ ਆ?
ਵਧੀਆ, ਤੁਸੀਂ ਦੱਸੋ?
ਆ ਠੀਕ ਆ।
ਠੀਕ ਹੋ?
ਹਾਂ।
ਬੋਲੋ, ਹੁਕਮ ਕਰੋ।
ਆਹ ਕੋ ਤੈਨੂੰ ਪਤਾ ਹੀ ਆ।
ਬਾ ਪਤਾ ਫਿਰ ਕਰਾ ਕੇ ਗਿਆ ਮੈਂ।
ਹੈਂ? ਕਿੱਥੇ?
ਪਰਸੋਂ ਸਾਹਿਬ ਖੜੇ ਸੀ ਖੁਦ ਆਪ।
ਕਿਹੜਾ?
ਇੱਥੇ ਮੇਨ।
ਉਹ ਨਹੀਂ, ਉਹ ਇਲਾਕਾ ਉਹਦਾ ਵੱਖਰਾ, ਸਾਡਾ ਇਲਾਕਾ ਵੱਖਰਾ।
ਇੱਥੇ ਹੀ ਖੜੇ ਸੀ, ਨਾਕਾ ਲਾ ਕੇ ਖੜੇ ਸੀ।
ਨਹੀਂ, ਇੱਥੇ ਇਲਾਕਾ ਨਹੀਂ, ਇੱਥੇ ਬੋਲਦਾ।
ਮੈਂ ਜੋ ਤੁਹਾਨੂੰ ਮੈਂ ਕਹੀ ਨਾ ਖੜੇ ਸੀ ਯਾਰ, ਸਾਹਿਬ ਗੱਡੀ ਲੈ ਕੇ ਖੜੇ ਸੀ, ਸਟਾਰ ASI. ਹਾਂ ਹਾਂ,
ਉਹ ਜੋ ਜੋ ਹੋ ਗਿਆ ਮੈਂ ਉਹ ਥੱਲੇ ਦਾ ਇਲਾਕਾ ਆਹੀ ਆ।
ਉਹ ਤੁਹਾਡੀ ਮੈਂ ਗੱਲ ਮੰਨਦਾ, ਉਹਨਾਂ ਦੇ ਦੋ ਸਟਾਰ ਲੱਗੇ ਸੀ, ਉਹ ਖੜੇ ਸੀ ਇੱਥੇ।
ਹਾਂ ਹਾਂ।
ਮੈਂ ਡੇਲੀ ਆਉਣਾ, ਮੈਂ ਕਿਹੜਾ ਕੋਈ ਪਹਿਲੇ ਦਿਨ ਆਇਆ। ਬੇ ਪਤਾ ਨਹੀਂ, ਪੱਗ ਵਾਲਾ ਸੀਗਾ, ਨਾਲ ਡਰਾਈਵਰ ਸੀ ਉਹਦੇ, ਪੱਗ ਬੰਨੀ ਸੀ ਉਹਦੇ।
ਤੇ ਦੋ ਹਜ਼ਾਰ ਕਿਹੜਾ ਆ ਗਿਆ ਇਹ? ਪੱਕਾ ਕਿਹੜਾ?
ਇੱਥੇ ਖੜਾ ਸੀ। ਟਾਈਮ ਵੀ ਤੁਹਾਨੂੰ ਮੈਂ ਦੱਸ ਦਿੰਦਾ, ਨੌ ਵੱਜ ਕੇ ਚਾਲੀ ਪੰਤਾਲੀ ਮਿੰਟ ਦਾ ਟਾਈਮ ਸੀਗਾ ਉਦੋਂ।
ਕਿੰਨੇ ਵਜੇ?
ਪੌਣੇ ਕੁ ਦਸ ਦਾ ਟਾਈਮ ਸੀ, ਇਦੋਂ ਅੱਧਾ ਕੁ ਘੰਟਾ ਲੇਟ ਸੀਗਾ।
ਕੀ ਲੈ ਗਿਆ?
ਕਿੰਨੂ।
ਕਿਲੋ ਖਾਣੇ ਦੇ।
ਕੋਈ ਚੱਕਰ ਵਾਲੀ ਗੱਲ ਨਹੀਂ, ਮੈਂ ਆਉਣਾ ਹੀ ਆ, ਡੇਲੀ ਆਉਣਾ ਮੈਂ।